CMPA awards ਦੋ ਹਜ਼ਾਰ ਪੱਚੀ ਦਾ ਆਯੋਜਨ C G C Jhanjeri ਵਿਖੇ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦੀਆਂ ਮਸ਼ਹੂਰ ਹਸਤੀਆਂ ਤੇ ਕੈਮਰੇ ਦੇ ਪਿੱਛੇ ਕੰਮ ਕਰਨ ਵਾਲੇ ਫਨਕਾਰਾਂ ਅਤੇ ਫਿਲਮੀ ਦੁਨੀਆ ਨੂੰ ਕਵਰ ਕਰਨ ਵਾਲੇ ਪੱਤਰਕਾਰਾਂ ਨੂੰ ਸਨਮਾਨਿਤ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dishaa updatesnews, ਮੈਂ ਹਰਮਨ ਮੀਆਂਪੁਰੀ। C G C Jhanjeri ਵਿਖੇ ਜਿੱਥੇ ਸਿਨੇ ਮੀਡੀਆ ਪੰਜਾਬੀ ਅਵਾਰਡ ਕਰਵਾਇਆ ਗਿਆ, ਜਿਸ ਵਿੱਚ ਮੈਡਮ ਜੀਤ ਕਾਹਲੋਂ ਜੀ ਦਾ ਵਿਸ਼ੇਸ਼ ਯੋਗਦਾਨ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕੀ ਕਹਿਣਾ ਚਾਹੋਗੇ ਇਹਦੇ ਫਿਲਮ ਅਵਾਰਡ ਵਾਸਤੇ?
ਇਹ ਫਿਲਮ ਅਵਾਰਡ ਜਿਹੜਾ ਇਹ ਹੋਣਾ ਚਾਹੀਦਾ ਆ, ਪੰਜਾਬ ਦੇ ਵਿੱਚ ਸਪੈਸ਼ਲ ਹੋਇਆ। ਇੰਨਾ ਕੁ ਜ਼ਿਆਦਾ ਰਿਦਮ ਲੱਗਿਆ, ਜਿਵੇਂ ਕਰੇਜ਼ ਹੁੰਦਾ ਲੋਕਾਂ ਨੂੰ ਬਾਲੀਵੁੱਡ ਦਾ ਦੇਖਣ ਦਾ ਕਿ awards ਆ ਰਹੇ, awards ਆ ਰਹੇ, ਤੇ ਉਸ ਲੈਵਲ ਦਾ ਅਵਾਰਡ ਕਰਵਾਇਆ ਤੇ ਇੱਕ ਟੀਮ ਵਰਕ ਵਿੱਚ ਅਸੀਂ ਕਰਵਾਇਆ। ਫਸਟ ਟਾਈਮ ਕਰਵਾਇਆ। ਕੋਸ਼ਿਸ਼ ਕੀਤੀ ਆ ਕਿ ਲੋਕਾਂ ਦੇ ਦਿਲਾਂ ਵਿੱਚ ਰਿਦਮ ਪਾ ਸਕੀਏ। ਜਿਹੜੇ ਪਰਦੇ ਦੇ ਪਿੱਛੇ ਲੋਕ ਰਹਿੰਦੇ ਆ, ਰਿਪੋਰਟਰਸ ਜਿਹੜੇ ਹੈਗੇ ਆ ਤੇ ਨਾਲ ਫਿਲਮੀ ਲਾਈਨ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸਨਮਾਨਿਤ ਕਰ ਪਾਈਏ ਤੇ ਅੱਗੇ ਵਧਾਈਏ ਤੇ ਉਹਨਾਂ ਦੇ ਵਿੱਚ ਹੌਸਲਾ ਅਫਜ਼ਾਈ ਇੰਨੀ ਕੁ ਆਵੇ ਕਿ ਉਹ ਆਪਣੇ ਵਿੱਚ ਰਿਦਮ ਲਿਆ ਕੇ ਆਪਣੇ ਸਮਾਜ ਨੂੰ ਵਧੀਆ ਦਿਸ਼ਾ ਦੇਣ। ਇਹਦੇ ਨਾਲ ਕੀ ਆ ਕਿ ਉਹ ਲੋਕ ਖੁਸ਼ ਹੋਣਗੇ, ਖੁਸ਼ ਹੋ ਕੇ ਆਪਣੀ ਸਰਾਊਂਡਿੰਗ ਨੂੰ ਖੁਸ਼ ਰੱਖਣਗੇ ਤੇ ਸਾਡਾ ਪੰਜਾਬ ਖੁਸ਼ਹਾਲ ਹੋਏਗਾ। ਅਸੀਂ ਇਸ ਕਰਕੇ CMPA awards ਕਰਾਏ ਗਏ ਦੋ ਹਜ਼ਾਰ ਪੱਚੀ ਕਿ ਸਾਡਾ ਪੰਜਾਬ ਇਸ ਤਰ੍ਹਾਂ ਹੀ ਰੌਣਕਾਂ ਵਿੱਚ ਰਹੇ ਤੇ ਪੰਜਾਬ ਵਿੱਚ ਹਰ ਐਬ ਦੂਰ ਹੋ ਜਾਵੇ।
ਮੈਮ, ਤੁਹਾਡਾ ਵਿਸ਼ੇਸ਼ ਯੋਗਦਾਨ ਰਿਹਾ, ਤੁਸੀਂ ਪਹਿਲੇ ਦਿਨ ਤੋਂ ਨਾਲ ਹੋ, ਸੋ ਕਿੰਨਾ ਕੁ ਸਟਰਗਲ ਕਰਨਾ ਪਿਆ ਇਸ ਨੂੰ ਨੇਪਰੇ ਚੜ੍ਹਨ ਲਈ?
ਹਾਂ, ਸਟਰਗਲ ਬਹੁਤ ਕਰਨਾ ਰਿਹਾ, ਪਰ ਮੈਂ ਬੱਚਿਆਂ ਨੂੰ ਕਿਹਾ ਸੀ ਕਿ ਤੁਸੀਂ ਅੱਗੇ ਵਧੋ, ਮੈਂ ਪਿੱਛੇ ਹੋ ਕੇ ਤੁਹਾਨੂੰ ਹਰ ਸਪੋਰਟ ਕਰਦੀ ਹਾਂ। ਜਿੱਥੇ ਮੁਸ਼ਕਲ ਆਉਂਦੀ ਆ, ਮੈਂ ਰਹਾਂਗੀ ਨਾਲ। ਤਿਲਕ ਜੀ ਦਾ ਸਪੈਸ਼ਲ ਇਹਦੇ ਵਿੱਚ ਆਪਣੇ ਜਰਨਲਿਸਟ ਵੀ ਆ, ਫਿਲਮਾਂ 'ਚ ਵੀ ਆਉਣ ਲੱਗ ਗਏ ਉਹ, ਔਰ ਬਹੁਤ ਹੀ ਕ੍ਰੀਏਟਿਵ ਇਨਸਾਨ ਹੈ। ਨਾਲ ਗਿੱਲ ਜੀ ਸੀ, ਨਾਲ ਸਾਡੇ ਹੋਰ ਸੀਗੇ ਮੈਂਬਰ, ਜਿਨ੍ਹਾਂ ਨੂੰ ਅੱਗੇ ਕਰਕੇ ਫਿਰ ਇਹ ਕੀਤਾ। ਪਰ ਬੈਕ ਤੇ ਇਹਨਾਂ ਨੂੰ ਹੌਸਲਾ ਅਫਜ਼ਾਈ ਬਹੁਤ ਰੱਖੀ, ਡਿੱਗਣ ਨਹੀਂ ਦਿੱਤਾ। ਪਰ ਇਹ ਆ ਵੀ ਡੇਢ ਮਹੀਨਾ ਹੋ ਗਿਆ, ਇੰਨਾ ਜ਼ਿਆਦਾ ਸਟ੍ਰੈਸ ਸੀ ਕਿ ਅਸੀਂ ਲੋਕਾਂ ਨੂੰ ਖੁਸ਼ ਕਰ ਪਾਈਏ, ਆਪਣੇ ਜਿਨ੍ਹਾਂ ਲਈ ਅਸੀਂ ਰਿਪੋਰਟਰਸ ਲਈ, ਫਿਲਮ ਲਾਈਨ ਦੇ ਕੀਤਾ ਏ, ਸਾਰਿਆਂ ਵਾਸਤੇ, ਉਹਨਾਂ ਨੂੰ ਅਸੀਂ ਖੁਸ਼ ਕਰ ਪਾਈਏ। ਐਸਾ ਨਾ ਹੋਏ ਕਿ ਉਹਨਾਂ ਨੂੰ ਰਿਦਮ ਨਾ ਦੇ ਪਾਈਏ ਤੇ ਅਸੀਂ ਉਦਾਸ ਹੋ ਜਾਈਏ। ਪਰ ਇਹ ਇੰਨਾ ਕੁ ਅੱਛਾ ਪ੍ਰੋਗਰਾਮ ਬਣਿਆ ਕਿ ਵਾਕਈ ਬਾਲੀਵੁੱਡ ਤੋਂ ਵੀ ਜ਼ਿਆਦਾ ਸੋਹਣਾ ਹੋਇਆ। ਉਹਨਾਂ ਦੀ ਖੁਸ਼ੀ ਦੇਖ ਕੇ ਔਰ ਮੈਂ ਇੰਨੀ ਕੁ ਜ਼ਿਆਦਾ ਖੁਸ਼ ਹਾਂ ਕਿ ਸਕਸੈਸਫੁਲ ਹੋ ਗਿਆ। ਇਹ ਫਸਟ ਟਾਈਮ ਅਸੀਂ ਸਟੈਪ ਲਿਆ, ਸਕਸੈਸਫੁਲ ਹੋ ਗਿਆ ਸੀ।
ਮੈਮ, ਜੋ ਕਿ ਸਮੇਂ 'ਚ ਪੰਜਾਬੀ ਗਾਇਕੀ ਦੇ ਵਿਵਾਦਾਂ ਨੂੰ ਕਿਵੇਂ ਦੇਖਦੇ ਹੋ? ਨਿੱਤ ਕੋਈ ਨਾ ਕੋਈ ਵਿਵਾਦ ਖੜਾ ਹੁੰਦਾ ਵਿੱਚ।
ਨਹੀਂ, ਦੇਖੋ, ਵਿਵਾਦ ਅਲੱਗ ਗੱਲ ਹੈ, ਉਹ ਹਰ ਇੱਕ ਇਨਸਾਨ ਦੀ ਆਪਣੀ ਆਪਣੀ ਸੋਚ ਹੈ, ਮੈਂ ਕਿਸ ਤਰ੍ਹਾਂ ਸੋਚਦੀ, ਕੋਈ ਕਿਸ ਤਰ੍ਹਾਂ। ਬਟ ਇਹ ਜਿਹੜਾ ਸੀ, ਇਹ ਹਰ ਇੱਕ ਇਨਸਾਨ ਨੂੰ, ਹਿਊਮਨ ਬੀਇੰਗਸ ਨੂੰ ਇੱਕ ਖੁਸ਼ੀ ਦੇਣ ਵਾਲਾ ਕੰਮ ਸੀ। ਜਿਹੜੇ ਕ੍ਰੀਏਟਿਵ ਲੋਕ ਹੈ, ਜਿਨ੍ਹਾਂ ਵਿੱਚ ਇੰਨਾ ਜ਼ਿਆਦਾ ਹੁਨਰ ਆ, ਉਸ ਹੁਨਰ ਨੂੰ ਪਰਖਿਆ ਨਹੀਂ ਜਾਂਦਾ, ਅੱਗੇ ਉਸ ਨੂੰ ਕੋਈ ਦੇਖਦਾ ਹੀ ਨਹੀਂ, ਵਧਾਉਂਦਾ ਹੀ ਨਹੀਂ। ਇਸ ਅਵਾਰਡ ਵਿੱਚ, ਅਵਾਰਡ ਫੰਕਸ਼ਨ 'ਚ ਉਹ ਜਿਹੜੇ ਲੋਕ ਪਿੱਛੇ ਸੀਗੇ ਔਰ ਭਰੇ ਹੋਏ ਹੁਨਰ ਨਾਲ ਉਹ ਅੱਗੇ ਆਏ ਤੇ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਸੀ ਨਾ, ਉਹ ਪੰਜਾਬ ਦੇ ਖੇਤਾਂ 'ਚ ਹੱਸਦੀ ਪਈ ਸੀ ਖੁਸ਼ੀ ਉਹ ਵਾਲੀ।
ਕੀ ਕਹਿਣਾ ਚਾਹੋਗੇ, ਨਵੇਂ ਬੱਚੇ ਜੋ ਫਿਲਮ ਫਿਲਮ ਜਗਤ 'ਚ ਆ ਰਹੇ ਨੇ, ਗਾਇ- ਗਾਇਕੀ ਜਗਤ 'ਚ ਆ ਰਹੇ ਨੇ, ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਇਹ ਸੰਦੇਸ਼ ਹੈ ਬੱਚਿਆਂ ਨੂੰ ਕਿ ਦੇਖੋ, ਸਮਾਜ ਵਿੱਚ ਤਰ੍ਹਾਂ ਤਰ੍ਹਾਂ ਦੇ ਰੂਪ ਹੈ। ਜਿਵੇਂ ਸਾਡੇ ਸਰੀਰ ਦੇ ਵਿੱਚ ਹੀ ਬਹੁਤ ਜ਼ਿਆਦਾ ਦੁਸ਼ਮਣ ਬੈਠੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਰ ਅਸੀਂ ਉਹਨਾਂ ਚੋਂ ਵਿਚਰਦੇ ਹਾਂ, ਅਸੀਂ ਵਿਚਰ ਕੇ ਅੱਗੇ ਨਿਕਲਦੇ ਹਾਂ ਤੇ ਅਸੀਂ ਉਹਨਾਂ ਤੇ ਜਿੱਤ ਪ੍ਰਾਪਤ ਕਰਦੇ ਹਾਂ। ਇਸ ਤਰ੍ਹਾਂ ਸਮਾਜ ਨੂੰ ਸੁਹੱਪਣ ਦੇ ਲਈ ਉਹ ਕੁਆਲਿਟੀ ਆਪਣੇ ਅੰਦਰ ਪੈਦਾ ਕਰੋ ਕਿ ਤੁਹਾਡਾ ਪੰਜਾਬ ਵੀ ਖੁਸ਼ ਰਹੇ ਔਰ ਤੁਸੀਂ ਵੀ ਖੁਸ਼ ਰਹੋ। ਔਰ ਫਿਲਮੀ ਲਾਈਨ, ਫਿਲਮੀ ਜਗਤ ਜਿਹੜੀ ਆ, ਹੋਣੀ ਚਾਹੀਦੀ ਆ, ਰਿਦਮ ਵੀ ਹੋਣਾ ਚਾਹੀਦਾ। ਇੰਟੈਲੈਕਚੁਅਲ ਦੇ ਨਾਲ ਰਿਦਮ ਵੀ ਹੋਣਾ ਬਹੁਤ ਜ਼ਰੂਰੀ ਆ। ਬੁੱਧੀ ਦੇ ਨਾਲ ਨਾਲ ਜਿਹੜੀ ਹੈ ਨਾ ਰੌਣਕ ਵੀ ਚਾਹੀਦੀ ਆ, ਤੇ ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਚੱਲੋ, ਰੌਣਕ ਵੀ ਰੱਖੋ, ਬੁੱਧੀ ਵੀ ਹੋਣੀ ਚਾਹੀਦੀ ਬਹੁਤ ਤਕੜੀ, ਜਿਹੜਾ ਕਿ ਤੁਹਾਡੇ ਸਮਾਜ ਨੂੰ ਸੋਹਣੀ ਦਿਸ਼ਾ ਨੂੰ ਇੱਕ ਸੰਭਾਲ ਸਕੇ ਤੇ ਦਿਸ਼ਾ ਪ੍ਰਦਾਨ ਵਧੀਆ ਕਰ ਸਕੇ। ਇੰਟੈਲੀਜੈਂਟ ਜਿਹੜਾ ਹੈ ਨਾ ਬੰਦਾ, ਉਹ ਤੇ ਸਮਾਜ ਨੂੰ ਕੁਛ ਨਾ ਕੁਛ ਦਿੰਦਾ ਹੀ ਆ।
ਮੈਮ, ਤੁਸੀਂ ਹਰ ਖੇਤਰ 'ਚ ਆਪਣਾ ਯੋਗਦਾਨ ਦਿੰਦੇ ਹੋ, ਤੁਸੀਂ ਇੱਕ ਸਮਾਜ ਸੇਵੀ ਵੀ ਹੋ, ਸੋ ਕੀ ਸੁ- ਸੁਨੇਹਾ ਦੇਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਸਮਾਜ ਨੂੰ?
ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਖਾਓ ਪੀਓ ਅੱਛਾ, ਸਵੇਰੇ ਕਸਰਤ ਕਰੋ ਔਰ ਖਾਣ ਪੀਣ ਦੇ ਆਪਣੇ ਮਨ ਨੂੰ, ਅਗਰ ਤੁਹਾਡਾ ਮਨ ਕਹਿੰਦਾ ਹੈ ਨਾ ਗੰਦ ਖਾਣ ਨੂੰ, ਬਰਗਰ ਖਾਣਾ, ਇਹ ਖਾਣਾ, ਇੱਕ ਜਿਹੜਾ ਕੁਹਾੜਾ ਨਹੀਂ ਹੁੰਦਾ, ਦਾਤਰੀ ਪੱਠੇ ਵੱਢਣ ਵਾਲੀ, ਉਹਨੂੰ ਲੈ ਕੇ ਆਪਣੇ ਮਨ ਦਾ ਖੂਨ ਕਰ ਦਿਓ, ਉਹਨੂੰ ਵੱਢ ਦਿਓ ਤੇ ਅੱਛੀਆਂ ਚੀਜ਼ਾਂ ਆਪਣੇ ਦਿਲ ਦੇ ਉੱਪਰ ਆਪਣੇ ਮਨ ਨੂੰ ਹਾਵੀ ਨਾ ਹੋਣ ਦਿਓ ਤੇ ਅੱਛੀਆਂ ਚੀਜ਼ਾਂ ਨੂੰ ਅਪਣਾਓ। ਤੇ ਅੱਛੀਆਂ ਚੀਜ਼ਾਂ ਅਪਣਾਉਣ ਲਈ ਤੁਹਾਨੂੰ ਆਪਣੇ ਮਨ ਨੂੰ ਕੰਟਰੋਲ ਕਰਨਾ ਪਏਗਾ, ਬੁੱਧੀ ਦਾ ਇਸਤੇਮਾਲ ਕਰਨਾ ਪਏਗਾ। ਤੇ ਤੁਸੀਂ ਕਸਰਤ ਕਰੋ, ਖਾਓ ਪੀਓ ਅੱਛਾ ਔਰ ਹਾਰਡ ਵਰਕ ਕਰੋ, ਲਾਇਲਟੀ ਤੇ ਸਿੰਸੈਰਿਟੀ ਖਤਮ ਨਾ ਕਰੋ। ਅਗਰ ਤੁਹਾਡੀ ਲਾਇਲਟੀ, ਸਿੰਸੈਰਿਟੀ ਕਿਸੇ ਵੀ ਡਿਪਾਰਟਮੈਂਟ ਨਾਲ ਜਾਂ ਆਪਣੇ ਆਪ ਨਾਲ, ਮਾਂ ਪਿਓ ਨਾਲ, ਕਿਸੇ ਨਾਲ ਵੀ ਖਤਮ ਹੁੰਦੀ ਆ, you are fail, absolutely you are fail person.
Thank you ma'am. ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਹਰਮਨ ਮੀਆਂਪੁਰੀ। ਸੋ ਅੱਜ ਆਪਾਂ CGC Jhanjeri ਖੜੇ ਹਾਂ, ਜਿੱਥੇ ਪੰਜਾਬੀ ਸਿਨੇ ਮੀਡੀਆ ਅਵਾਰਡ ਹੋ ਰਿਹਾ ਹੈ। ਸੋ ਸਾਡੇ ਨਾਲ ਪੰਜਾਬੀ ਦੇ ਸਰਮੌਰ ਸ਼ਾਇਰ ਅਮਰਦੀਪ ਗਿੱਲ ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਵੀਰੇ, ਬਹੁਤ।
ਸਰ, ਕੀ ਕਹਿਣਾ ਚਾਹੋਗੇ, ਅੱਜ ਪੰਜਾਬੀ ਸਿਨੇ ਫਿਲਮ ਅਵਾਰਡ ਤੇ ਪਹੁੰਚੇ ਤੁਸੀਂ?
ਅਹ ਪਹਿਲੀ ਗੱਲ ਤਾਂ ਇਹ ਕਿ ਮੈਂ ਹੁਣ ਇਕੱਲਾ ਸ਼ਾਇਰ ਨਹੀਂਗਾ, ਮੈਂ ਗੀਤਕਾਰ ਸੀਗਾ।
ਜੀ ਜੀ
ਐਕਚੁਅਲੀ ਅੱਜ ਮੈਂ ਫਿਲਮ ਡਾਇਰੈਕਟਰ ਹਾਂ, ਫਿਲਮ ਮੇਕਰ ਹਾਂ, ਇਸੇ ਕਰਕੇ ਮੈਂ ਇੱਥੇ ਆਇਆ। ਤੇ ਹੁਣ ਮੈਨੂੰ ਚੰਗਾ ਇਹੀ ਲੱਗਦਾ ਕਿ ਮੈਨੂੰ ਫਿਲਮ ਡਾਇਰੈਕਟਰ ਹੀ ਕਿਹਾ ਜਾਵੇ।
ਜੀ ਜੀ
ਅਹ ਮੈਨੂੰ ਇਹ ਗੱਲ ਬਹੁਤ ਚੰਗੀ ਲੱਗੀ ਕਿ ਜਿਹੜਿਆਂ ਦੇ ਸਨਮਾਨ ਕੀਤੇ ਜਾ ਰਹੇ ਆ, ਉਹ ਸੱਚਮੁੱਚ ਹੀ ਯੋਗ ਨੇ ਉਹਦੇ।
ਜੀ ਜੀ
ਕੋਈ ਐ ਨਹੀਂਗਾ ਕਿ ਫਲਾਨੇ ਨੂੰ ਵੀ, ਉਹ ਜਿਹਨੂੰ ਕਹਿੰਦੇ ਹੁੰਦੇ ਆ ਭਾਈ ਭਤੀਜਾਵਾਦ ਨਹੀਂਗਾ ਕੋਈ ਪੁਗਾਇਆ ਜਾ ਰਿਹਾ।
ਕਿਸੇ ਨੂੰ ਇਹ ਗੱਲ ਪਤਾ ਵੀ ਨਹੀਂ ਗੀ ਕਿ ਮੈਨੂੰ ਅਵਾਰਡ ਮਿਲੂਗਾ, ਬਸ ਉਹਨਾਂ ਨੂੰ ਸੱਦ ਲਿਆ, ਇੱਕਦਮ ਉਹਨਾਂ ਦਾ ਨਾਂ ਅਨਾਉਂਸ ਕਰਦੇ ਆ ਤਾਂ ਬੰਦੇ ਨੂੰ ਖੁਸ਼ੀ ਹੁੰਦੀ ਆ, ਖਾਸ ਕਰਕੇ ਨਵੇਂ ਬੱਚਿਆਂ ਨੂੰ, ਬੱਚੀਆਂ, ਕੁੜੀਆਂ, ਮੁੰਡੇ, ਫਿਰ ਟੈਕਨੀਸ਼ੀਅਨ ਜਿਹੜੇ ਕੈਮਰੇ ਦੇ ਪਿੱਛੇ ਨੇ, ਉਹ ਕੰਮ ਕਰਦੇ ਆ ਸਾਰਾ, ਚਾਹੇ ਉਹ ਡਾਇਰੈਕਸ਼ਨ 'ਚ ਆ, ਚਾਹੇ ਆਰਟ 'ਚ ਆ, ਚਾਹੇ ਉਹ ਸੈੱਟ ਡਿਜ਼ਾਈਨਿੰਗ 'ਚ ਆ, ਚਾਹੇ ਉਹ ਕਾਸਟਿਊਮ 'ਚ ਨੇ, ਚਾਹੇ ਉਹ ਲਾਈਟਾਂ ਚੱਕਣ ਵਾਲੇ ਨੇ। ਇਹ ਬਹੁਤ ਖੁਸ਼ੀ ਦੀ ਗੱਲ ਆ। ਤੇ ਪੰਜਾਬੀ 'ਚ ਅਸਲੀ ਅਵਾਰਡਾਂ ਦੀ ਬਹੁਤ ਘਾਟ ਆ, ਤੁਹਾਨੂੰ ਵੀ ਪਤਾ ਹੀ ਆ। ਇੱਥੇ ਜੋ ਵੀ ਹੁੰਦਾ ਰਿਹਾ ਉਹ ਮਤਲਬ ਉਹਦਾ ਕਾਰਨ ਕੋਈ ਹੋਰ ਸੀ, ਐਕਚੁਅਲੀ ਟੈਲੈਂਟ ਦੇ ਬੇਸ ਤੇ ਅਵਾਰਡ ਨਹੀਂ ਦਿੱਤੇ ਜਾਂਦੇ ਰਹੇ। ਪਰ ਇਹ ਪਹਿਲੀ ਵਾਰੀ ਕੁਲਵੰਤ ਗਿੱਲ, ਤਿਲਕ ਰਾਜ ਔਰ ਪੂਰੀ ਟੀਮ ਆ ਜਿਹੜੀ ਸਾਰੀ ਪ੍ਰੈਸ ਆ ਇਹ ਮੋਹਾਲੀ ਦੀ, ਚੰਡੀਗੜ੍ਹ ਦੀ, ਇਹ ਬਹੁਤ ਇਮਾਨਦਾਰ ਬੰਦੇ ਆ ਸਾਰੇ। ਇਹ ਬਤੌਰ ਪ੍ਰੈਸ ਪੱਤਰਕਾਰ ਵੀ ਸਾਡਾ ਸਾਥ ਦਿੰਦੇ ਰਹੇ ਆ ਫਿਲਮ ਵਾਲਿਆਂ ਦਾ, ਤੇ ਹੁਣ ਵੀ ਇਹ ਇੱਕ ਤਰ੍ਹਾਂ ਨਾਲ ਸਾਡਾ ਹੀ ਸਾਥ ਦੇ ਰਹੇ ਆ, ਕਿਉਂਕਿ ਨਾਂ ਤਾਂ ਐਕਟਰਾਂ ਦਾ ਔਰ ਫਿਲਮਾਂ 'ਚ ਕੰਮ ਕਰਨ ਵਾਲਿਆਂ ਦਾ ਹੀ ਚਮਕ ਰਿਹਾ ਨਾ ਜਿਹਨੂੰ ਅਵਾਰਡ ਦੇ ਰਹੇ ਆ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ ਔਰ ਮੈਂ ਸਾਰਿਆਂ ਨੂੰ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਜਿਨ੍ਹਾਂ ਨੂੰ ਅਵਾਰਡ ਮਿਲੇ ਨੇ, ਔਰ ਮੈਂ ਚਾਹੁੰਦਾ ਕਿ ਇਹ ਫੰਕਸ਼ਨ ਆ ਜਿਹੜਾ ਹਰ ਸਾਲ ਹੋਵੇ ਔਰ ਪਿਛਲੇ ਸਾਲ ਨਾਲੋਂ ਵੱਡਾ ਹੋਵੇ।
ਅੰਮ੍ਰਿਤਸਰ ਕਿੱਦਾਂ ਦੇਖਦੇ ਹੋ ਕਿ ਪੰਜਾਬੀ ਗਾਇਕੀ 'ਚ ਇਸ ਟਾਈਮ ਮਨੋਰੰਜਨ ਘੱਟ ਰਹਿ ਗਿਆ ਤੇ ਵਿਵਾਦ ਜ਼ਿਆਦਾ ਹੋਣ ਲੱਗ ਗਏ ਨੇ? ਤੁਸੀਂ ਲੇਟੈਸਟ ਨਿਊਜ਼ਾਂ ਪੜ੍ਹਦੇ, ਦੇਖਦੇ ਹੋ, ਸੁਣਦੇ ਹੋ।
ਜੀ ਜੀ, ਇਹ ਐਕਚੁਅਲੀ ਨਾ ਜਦੋਂ ਬਿਜ਼ਨਸ ਬਣ ਜਾਂਦੀ ਹੈ ਨਾ ਕੋਈ ਚੀਜ਼, ਤੇ ਬਿਜ਼ਨਸ 'ਚ ਤਾਂ ਵਿਵਾਦ ਹੋਣਾ ਹੀ ਹੈ, ਕਿਉਂਕਿ ਉਹਦਾ ਜਿਹੜਾ ਬੇਸ ਆ ਉਹ ਪੈਸਾ ਹੈ। ਪੈਸਾ ਕਿਹਨੇ ਵੱਧ ਕਮਾ ਲਿਆ, ਕਿਹਨੇ ਘੱਟ ਕਮਾ ਲਿਆ, ਕਿਹਨੇ ਪੈਸਾ ਖਾ ਲਿਆ, ਕਿਹਨੇ ਸਾਡਾ ਹਿੱਸਾ ਨਹੀਂ ਦਿੱਤਾ। ਮਤਲਬ ਦੋ ਭਰਾਵਾਂ ਦੀ ਵੀ ਲੜਾਈ ਹੋ ਜਾਂਦੀ ਆ ਬਿਜ਼ਨਸ ਕਰਕੇ। ਤਾਂ ਭੈਣੇ ਇੱਕ ਮਿੰਟ ਖੜੇ ਹੋ, ਮੈਂ ਤੁਹਾਨੂੰ ਮਿਲਣਾ, ਮੈਂ ਤੁਹਾਡਾ ਫੈਨ ਆ। ਸਤਿ ਸ਼੍ਰੀ ਅਕਾਲ। ਇਸ ਕਰਕੇ ਬਿਜ਼ਨਸ ਆ ਜਿੱਥੇ, ਉੱਥੇ ਤਾਂ ਮਤਲਬ ਲੜਾਈ ਹੋਣੀ ਹੋਈ ਆ। ਦੋ ਭਰਾ ਵੀ ਜ਼ਮੀਨ ਪਿੱਛੇ ਔਰ ਆਪਣੇ ਬਿਜ਼ਨਸ ਪਿੱਛੇ ਲੜ ਪੈਂਦੇ ਆ, ਤੇ ਫਿਰ ਇੱਥੇ ਤਾਂ ਸਾਰੇ ਬਣ ਬਣ ਦੀ ਲੱਕੜੀ ਇਕੱਠੀ ਹੋਈ ਹੁੰਦੀ ਆ। ਇਸ ਕਰਕੇ ਉਹ ਲੜਾਈਆਂ ਤਾਂ ਹੋਣੀਆਂ ਹੀ ਨੇ, ਕਿਉਂਕਿ ਗੱਲ ਧਿਆਨ ਆ ਜਿਹੜਾ ਉਹ ਕ੍ਰੀਏਟੀਵਿਟੀ ਤੇ ਘੱਟ ਆ, ਪੈਸਿਆਂ ਤੇ ਜ਼ਿਆਦਾ ਆ ਕਿ ਕਿੰਨੇ ਕਮਾਏ ਜਾ ਸਕਦੇ ਆ।
ਸ਼ਾਇਰੀ ਨੂੰ ਕਿੱਦਾਂ ਦੇਖਦੇ ਹੋ ਅੰਮ੍ਰਿਤਸਰ? ਤੁਹਾਡੀ ਸ਼ਾਇਰੀ, ਤੁਸੀਂ ਵੱਡੇ ਵੱਡੇ ਕਲਾਕਾਰ ਪੰਜਾਬੀ ਇੰਡਸਟਰੀ ਦਿੱਤੇ ਨੇ, ਅੱਜ ਕੱਲ੍ਹ ਦੀ ਸ਼ਾਇਰੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਅੱਜ ਕੱਲ੍ਹ ਤਾਂ ਗੀਤਕਾਰੀ ਦੇ ਵਿੱਚ ਬਹੁਤ ਘੱਟ ਬੰਦੇ ਰਹਿ ਗਏ, ਜਿਵੇਂ ਸਤਿੰਦਰ ਸਰਤਾਜ ਵੀਰ ਆ, ਜਾਂ ਨਵੇਂ ਮੁੰਡੇ ਆ ਇੱਕ ਦੋ, ਹਰਮਨਜੀਤ ਆ ਜਿਹੜੇ ਚੰਗਾ ਲਿਖਦੇ ਆ, ਆਪਣਾ ਜੰਗ ਢਿੱਲੋਂ ਆ, ਔਰ ਉਹ ਗੱਲ ਨਹੀਂ ਰਹੀ। ਪਰ ਇਹ ਨਹੀਂ ਕਿ ਗੱਲ ਕਿ ਹੁਣ ਕੋਈ ਬਹੁਤ ਹੀ ਬੁਰਾ ਆ ਰਿਹਾ, ਬਹੁਤ ਅੱਛੇ ਗਾਣੇ ਆ ਰਹੇ ਆ, ਬਹੁਤ ਅੱਛੇ ਸਿੰਗਰ ਆ ਰਹੇ ਆ, ਨਵੇਂ ਗੀਤਕਾਰ ਆ, ਉਹ ਨਵੇਂ ਤਰੀਕੇ ਦਾ ਕੰਮ ਲੈ ਕੇ ਆ ਰਹੇ ਆ। ਪਰ ਹੋਰ ਵਧੀਆ ਕੰਮ ਹੋਣਾ ਚਾਹੀਦਾ। ਸੁਰੀਲੇ ਬੰਦਿਆਂ ਨੂੰ ਮੈਂ ਦੇਖ ਰਿਹਾ ਕਿ ਸੁਰੀਲੇ ਬੰਦੇ ਇਹਨਾਂ ਦਿਨਾਂ 'ਚ ਜਿਹੜੇ ਆ ਉਹ ਵਿਚਾਰੇ ਜਾਂ ਤਾਂ ਜਗਰਾਤੇ ਲਾਉਂਦੇ ਆ ਜਾਂ ਗਰੀਬੀ 'ਚ ਹੋਰ ਕੋਈ ਮਜ਼ਦੂਰੀ ਕਰਦੇ ਆ। ਤੇ ਇਸ ਗੱਲ ਵੱਲ ਪੰਜਾਬੀਆਂ ਨੂੰ ਖੁਦ ਹੀ ਧਿਆਨ ਦੇਣਾ ਚਾਹੀਦਾ ਕਿ ਕਿਹਨੂੰ ਕਿਹਨੂੰ ਮਤਲਬ ਉਹ ਨਵਾਜ ਰਹੇ ਨੇ ਤੇ ਜਿਹੜੇ ਅਸਲ 'ਚ ਟੈਲੈਂਟਡ ਬੰਦੇ ਆ ਉਹ ਘਰੇ ਬੈਠੇ ਆ।
ਸਾਡੇ ਨਾਲ ਪੰਜਾਬੀ ਗਾਇਕੀ ਦੇ, ਪੰਜਾਬੀ ਇੰਡਸਟਰੀ ਦੇ ਸਰਮੌਰ ਗਾਇਕ ਪੰਮੀ ਬਾਈ ਜੀ, ਬਾਈ ਹਰਦੀਪ ਜੀ ਨਾਲ ਸਾਡੇ ਨਾਲ ਨੇ, ਇਸ ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਸੋ ਕੀ ਕਹਿਣਾ ਚਾਹੋਗੇ, ਅੱਜ ਪੰਜਾਬੀ ਫਿਲਮ ਅਵਾਰਡ ਤੇ ਪਹੁੰਚੇ ਹੋ?
ਦੇਖੋ, ਉਹਨਾਂ ਨੇ ਸੱਦਿਆ ਤੇ ਸੱਦੀ ਹੋਈ ਮਿੱਤਰਾਂ ਦੀ ਫਿਰ ਪੈਰ ਜੁੱਤੀ ਨਾ ਪਾਵਾਂ, ਤੇ ਆਏ ਆ, ਹੁਣ ਦੇਖਦੇ ਆ ਅੰਦਰ ਕੀ ਕਰਦੇ ਨੇ। ਤੇ
ਕਿੱਦਾਂ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਇਦਾਂ ਫਿਲਮ ਅਵਾਰਡ ਹੋਣੇ ਚਾਹੀਦੇ ਨੇ ਕਿ ਜੋ ਪੰਜਾਬੀ ਇੰਡਸਟਰੀ ਬੰਦੇ ਕੰਮ ਕਰ ਰਹੇ ਨੇ, ਉਹਦੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ?
ਨਹੀਂ ਦੇਖੋ, ਇਹ ਫਸਟ ਟਾਈਮ ਹੋ ਰਿਹਾ ਕਿ ਕਿ ਮੀਡੀਆ ਇਸ ਤਰ੍ਹਾਂ ਦਾ ਕੰਮ ਆਰਗੇਨਾਈਜ਼ ਕਰ ਰਿਹਾ ਹੈਗਾ ਤੇ ਅੱਛੀ ਗੱਲ ਹੈ, ਲੋਕਾਂ 'ਚ ਚੇਤਨਾ ਜਾਊਗੀ ਤੇ ਮੈਕਸਿਮਮ ਵੱਖ-ਵੱਖ ਸ਼ੋਬਿਆਂ ਦੇ ਕਲਾਕਾਰਾਂ ਨੂੰ ਮਾਨ ਸਨਮਾਨ ਮਿਲਦਾ ਹੈ ਤੇ ਆਉਂਦੇ ਨੇ, ਇੱਕ ਦੂਜੇ ਨੂੰ ਮਿਲਦੇ ਨੇ, ਸੋ ਉਹਦੇ ਨਾਲ ਇੰਡਸਟਰੀ ਵੀ ਗਰੋ ਕਰਦੀ ਹੈਗੀ ਆ ਤੇ ਇੱਕ ਅੱਛਾ ਮੈਸੇਜ ਵੀ ਲੋਕਾਂ 'ਚ ਜਾਂਦਾ।
ਬਾਈ ਜੀ, ਗੈਪ ਬਹੁਤ ਪੈ ਗਿਆ ਤੁਹਾਡੇ ਤੇ, ਹੁਣ ਕੋਈ ਨਵਾਂ ਲੈ ਕੇ ਆ ਰਹੇ ਪ੍ਰੋਜੈਕਟ ਕੁਝ?
ਅਸਲ ਪ੍ਰੋਬਲਮ ਕੀ ਹੈਗੀ ਹੈ ਕਿ ਤੁਸੀਂ ਕਹਿ ਦਿੰਦੇ ਹੋ ਗੈਪ ਬਹੁਤ ਪੈ ਗਿਆ ਤੇ ਪੰਮੀ ਬਾਈ ਦਾ YouTube channel ਤੁਸੀਂ ਫਰੋਲਦੇ ਨਹੀਂ, ਤੇ ਮੈਂ ਸਾਲ 'ਚ ਘੱਟੋ ਘੱਟ ਨਹੀਂ ਤਾਂ ਪੰਜ ਛੇ ਗਾਣੇ ਪੱਕੇ ਹੀ ਕਰਦਾ, ਪੱਕੇ ਹੀ ਕਰਦਾ ਐਂ।
ਜੀ ਜੀ
ਤੇ ਹੁਣ ਕਾਰਨ ਇਹ ਹੈ ਕਿ ਕੋਈ ਕੰਪਨੀਆਂ ਪੈਸੇ ਨਹੀਂ ਦਿੰਦੀਆਂ, ਉਹਨਾਂ ਨੂੰ ਅਸੀਂ ਕਿਉਂ ਗਾਣਾ ਦੇਈਏ ਹੈਂ? ਅਸੀਂ ਆਪਦੇ ਚੈਨਲ ਤੇ ਆਪ ਬਣਾ ਕੇ ਪਾਉਂਦੇ ਆ। ਆ ਹੁਣ ਫੇਰ ਵਿਸਾਖੀ ਤੇ ਆ ਰਿਹਾ ਤੇ ਗਾਣੇ ਤਾਂ ਚੱਲਦੇ ਹੀ ਰਹਿੰਦੇ ਨੇ। ਤੇ ਗੱਲ ਤਾਂ ਇਹ ਹੈਗੀ ਹੈ ਕਿ ਵੀ ਅਸੀਂ ਉਸ ਮਾਡਰਨਾਈਜੇਸ਼ਨ ਦੀ ਦੌੜ 'ਚ ਭੱਜਣਾ ਨਹੀਂ ਚਾਹੁੰਦੇ।
ਜੀ ਜੀ
ਅਸੀਂ ਜੋ ਕੰਮ ਕੀਤਾ ਹੈਗਾ, ਅਸੀਂ ਉਸੇ ਆਪਦੇ ਮੁਕਾਮ ਤੇ ਖੜੇ ਹਾਂ ਤੇ ਉਸੇ ਤਰ੍ਹਾਂ ਨਿਰੰਤਰ ਕੰਮ ਕਰ ਰਹੇ ਹਾਂ, ਨਿਰੰਤਰ ਫਿਲਮਾਂ ਕਰ ਰਹੇ ਹਾਂ, ਪ੍ਰੋਗਰਾਮ ਕਰ ਰਹੇ ਹਾਂ ਤੇ ਇਹੀ ਜ਼ਿੰਦਗੀ ਦੀ ਖੂਬਸੂਰਤੀ ਹੈ।
ਬਾਈ ਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਜਿਹੜੀ ਗਾਇਕੀ ਆ ਉਹ ਮਨੋਰੰਜਨ ਗਾਇਕੀ ਆ, ਤੁਸੀਂ ਮਨੋਰੰਜਨ ਕੀਤਾ ਹੁਣ ਤੱਕ ਲੋਕਾਂ ਦਾ, ਪਰ ਅਜੋਕੇ ਸਮੇਂ 'ਚ ਜਿਹੜੀ ਗਾਇਕੀ 'ਚ ਮਨੋਰੰਜਨ ਘੱਟ ਰਹਿ ਗਿਆ ਤੇ ਵਿਵਾਦ ਜ਼ਿਆਦਾ ਹੋ ਗਿਆ।
ਇਹ ਤਾਂ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਪੁੱਛੋ ਨਾ, ਅਸੀਂ ਉਹਦੇ 'ਚ ਕੀ ਕਹਿ ਸਕਦੇ।
ਸੋ ਬਾਈ ਹਰਦੀਪ ਜੀ ਸਾਡੇ ਨਾਲ, ਮੁ- ਮੁੰਡੇ ਮੁੱਛ ਫੁੱਟ ਗੱਭਰੂ ਸੋਹਣੇ ਸ਼ਹਿਰ ਪਟਿਆਲੇ ਦੇ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵੱਡਾ ਉਪਰਾਲਾ ਹੈ ਪੱਤਰਕਾਰਾਂ ਦਾ, ਸਾਹਿਤਕਾਰਾਂ ਦਾ, ਗੀਤਕਾਰਾਂ ਦਾ।
ਸੋ ਸਾਡੇ ਨਾਲ ਜੈਲੀ ਬਾਈ ਜੀ ਨੇ। ਜੈਲੀ ਵੀਰੇ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, thank you, thank you so much.
so ਕੀ ਕਹਿਣਾ ਚਾਹੋਗੇ, ਅੱਜ ਪੰਜਾਬੀ ਫਿਲਮ ਬੋਰਡ ਤੇ ਪਹੁੰਚੇ ਹੋ?
ਬਹੁਤ ਵਧੀਆ ਲੱਗਿਆ ਜੀ, ਬਹੁਤ ਉੱਘੀਆਂ ਉੱਘੀਆਂ ਸ਼ਖਸੀਅਤਾਂ ਦਾ ਅ, ਸਨਮਾਨ ਕੀਤਾ ਹੈ ਨਾ, ਭਾਵੇਂ ਫਿਲਮੀ ਇੰਡਸਟਰੀ ਦੇ ਅੰਦਰ ਹੈ, ਭਾਵੇਂ ਕਲਾਕਾਰੀ ਦੇ ਉਹਦੇ ਚ ਖੇਤਰ ਚ ਨੇ, ਸਾਰਿਆਂ ਦਾ ਜਾਣੀ ਬਹੁਤ ਵਧੀਆ ਲੱਗਿਆ ਵੀ ਜਿਹੜੇ ਪਰਦੇ ਦੇ ਪਿੱਛੇ ਬੰਦੇ ਆ, ਜਿਹੜੇ ਜਿਹੜੇ ਕੰਮ ਕਰ ਰਹੇ ਆ, ਜਿਹਨੂੰ ਆਪਾਂ ਦੇਖ ਨਹੀਂ ਸਕਦੇ, ਤੇ ਉਹਨਾਂ ਦਾ ਵੀ ਸਨਮਾਨ ਹੋਇਆ, ਬਹੁਤ ਖੁਸ਼ੀ ਹੋਈ।
ਜੀ ਜੀ ਕੋਈ ਨਵਾਂ ਪ੍ਰੋਜੈਕਟ ਕਿਹੜੇ ਕਿਹੜੇ ਆ ਰਹੇ ਨੇ ਆਪਣੇ?
ਨਵਾਂ ਪ੍ਰੋਜੈਕਟ ਬਸ ਅਗਲੇ ਮਹੀਨੇ ਆਪਾਂ ਗਾਣੇ ਦੇ ਰਹੇ ਹਾਂ ਜੀ, ਦੋ ਤਿੰਨ ਇਕੱਠੇ ਹੀ।
ਜੀ ਜੀ ਸੋ ਕੀ ਕਹਿਣਾ ਚਾਹੋਗੇ ਬਾਈ ਜੀ ਅੱਜ ਕੱਲ੍ਹ ਦੀ ਗਾਇਕੀ ਬਾਰੇ?
ਹਾਂਜੀ।
ਤੁਸੀਂ ਤਾਂ ਪਹਿਲਾਂ ਮਨੋਰੰਜਨ ਵਾਸਤੇ ਗਾਇਆ, ਪਰ ਹੁਣ ਵਿਵਾਦ ਬਹੁਤ ਹੋਣ ਲੱਗ ਗਏ ਨੇ ਨਵੇਂ ਨਵੇਂ, ਤੁਸੀਂ ਦੇਖਦੇ ਹੋ, ਰੋਜ਼ ਸੁਣਦੇ ਹੋ।
ਨਹੀਂ, ਹਰੇਕ ਬੰਦਾ ਨਵਾਂ ਹੀ ਹੁੰਦਾ, ਅਸੀਂ ਵੀ ਨਵੇਂ ਸੀ, ਸਾਡੇ ਬਾਰੇ ਵੀ ਕੋਈ ਨਾ ਕੋਈ ਕਹਿੰਦਾ ਹੋਊਗਾ ਨਾ। ਠੀਕ ਹੈ, ਜੋ ਜਿਹਨੂੰ ਪਸੰਦ ਆਪਣਾ ਚੱਲਦਾ ਕਰਦਾ।
ਜੀ ਜੀ ਸੋ ਇੱਕ ਵਾਰੀ ਗਾਣਾ ਹੋ ਜਾਵੇ, ਐਡੀ ਗੱਲ ਨਹੀਂ ਚਿੱਟੀ ਤੋਂ ਬਣਾ ਕੇ ਬਹਿ ਗਿਆ।
ਹੱਥ ਜੋੜ ਕੇ ਮਨਾਉਂਦੇ ਵੇ ਤੂੰ ਰੁੱਸਿਆ ਤਾਂ ਹੁੰਦਾ, ਗੱਲ ਸਾਰੀ ਸਮਝਾਉਂਦੇ ਸਾਤੋਂ ਪੁੱਛਿਆ ਤਾਂ ਹੁੰਦਾ। ਹੁਣ ਦੱਸੀਂ ਕਿਵੇਂ ਚੇਤਾ ਸਾਡਾ ਮਨੋਂ ਲਹਿ ਗਿਆ ਵੇ, ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ।
Thank you ਜੀ। ਸਾਡੇ ਨਾਲ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਮੁਹੰਮਦ ਸਦੀਕ ਜੀ ਨੇ। ਸਦੀਕ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਜੀ ਫਿਲਮ ਅਵਾਰਡ ਵਾਸਤੇ?
ਬਹੁਤ ਅੱਛਾ ਫੰਕਸ਼ਨ ਸੀ ਜੀ, ਔਰ ਮੈਂ ਸਮਝਦਾ ਇਸ ਕਿਸਮ ਦੇ ਫੰਕਸ਼ਨ ਹਮੇਸ਼ਾ ਹੋਣੇ ਚਾਹੀਦੇ ਨੇ। ਉਹਦੀ ਵਜ੍ਹਾ ਕੀ ਹੈ? ਉਹਦੀ ਵਜ੍ਹਾ ਇਹ ਹੈ ਕਿ ਜਿਹਨਾਂ ਲੋਕਾਂ ਦੇ ਸਿਰ ਤੇ ਫਿਲਮ ਬਣਦੀ ਹੈ, ਇਹ ਠੀਕ ਹੈ ਵੀ actor, actress, villain, hero, heroines ਇਹ ਸਾਰੇ ਹੁੰਦੇ ਨੇ, ਲੇਕਿਨ ਇਹਨਾਂ ਦੇ ਪਿਛਲੇ ਪਾਸੇ ਵੀ ਇੱਕ ਤਾਕਤ ਹੁੰਦੀ ਹੈ ਟੈਕਨੀਕ ਦੀ, ਔਰ ਜਿੰਨੇ ਟੈਕਨੀਸ਼ੀਅਨ ਨੇ ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਔਰ ਮੈਂ ਸਮਝਦਾ ਇਹ ਇੱਕ ਬਹੁਤ ਅੱਛਾ ਉਪਰਾਲਾ ਹੈ। ਉਹ ਟੈਕਨੀਸ਼ੀਅਨ ਜਿਨ੍ਹਾਂ ਦੇ ਵਜ੍ਹਾ ਦੇ ਨਾਲ ਉਹ ਫਿਲਮ ਬਹੁਤ ਖੂਬਸੂਰਤ ਬਣਦੀ ਹੈ, ਕਿਉਂਕਿ ਫਿਲਮਾਈ ਜਾਂਦੀ ਹੈ, ਅਲੱਗ ਅਲੱਗ ਸੀਨ ਫਿਲਮਾਏ ਜਾਂਦੇ ਨੇ, ਕਦੇ ਕਿਤੇ ਕਦੇ ਕਿਤੇ, ਉਹਨਾਂ ਨੂੰ ਜੋੜਨਾ ਔਰ ਉਹਨਾਂ ਨੂੰ ਸਹੀ ਅ, ਅ, ਮਤਲਬ ਸਹੀ ਤਰੀਕੇ ਨਾਲ ਜੋੜਨਾ ਇਹ ਟੈਕਨੀਸ਼ੀਅਨ ਦਾ ਕੰਮ ਹੈ। ਤਾਂ ਮੈਂ ਸਮਝਦਾ ਜਿਹੜਾ ਅੱਜ ਦਾ ਫੰਕਸ਼ਨ ਹੈ ਬਹੁਤ ਖੂਬਸੂਰਤ ਹੈ।
ਸਦੀਕ ਸਾਹਿਬ, ਕਿਹੜਾ ਕੀ ਕਹਿਣਾ ਚਾਹੋਗੇ, ਅੱਜ ਕੱਲ੍ਹ ਦੀ ਜਿਹੜੀ ਗਾਇਕੀ ਹੈ ਉਹ ਮਨੋ- ਮਨੋਰੰਜਨ ਘੱਟ ਰਹਿ ਗਿਆ ਤੇ ਵਿਵਾਦ ਜ਼ਿਆਦਾ ਹੋ ਗਈ, ਵਿਵਾਦ ਜ਼ਿਆਦਾ ਵੱਧ ਗਏ।
ਇੰਨਾ ਕੀ ਫਰਕ ਹੈ ਵੀ ਪਹਿਲਾਂ ਸਰੋਤੇ ਹੁੰਦੇ ਸੀਗੇ, ਹੁਣ ਦਰਸ਼ਕ ਨੇ ਬਸ।
ਸਾਡਾ ਅਸ਼ੋਕ ਮਸਤੀ ਭਾਈ ਨੇ। ਅਸ਼ੋਕ ਮਸਤੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਫਿਲਮ ਅਵਾਰਡ ਤੇ ਪਹੁੰਚੇ ਹੋ?
ਬਹੁਤ ਵਧੀਆ ਅਵਾਰਡ, ਸਿੰਪਾ ਅਵਾਰਡ ਅੱਜ ਅਟੈਂਡ ਕੀਤਾ ਔਰ ਇੰਨਾ ਸੋਹਣਾ ਅਰੇਂਜਮੈਂਟ, ਮੀਡੀਆ ਨੇ ਇਨੀਸ਼ੀਏਟਿਵ ਲਿਆ, ਇੰਨਾ ਜ਼ਿਆਦਾ ਸਟੂਡੈਂਟਸ ਨੇ ਮਿਹਨਤ ਕੀਤੀ। ਮੇਰੇ ਵੱਲੋਂ ਜਿਨ੍ਹਾਂ ਨੂੰ ਅਵਾਰਡ ਮਿਲਿਆ ਉਹਨਾਂ ਨੂੰ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ, ਔਰ ਇਸ ਅਵਾਰਡ, ਇਸ ਪ੍ਰਾਪਰਟੀ ਨੂੰ ਜਿਹੜੀ ਅਵਾਰਡ ਦੋ ਹਜ਼ਾਰ ਪੱਚੀ ਹੈ, ਇਹਨੂੰ ਅੱਗੇ ਆਉਣ ਵਾਲੇ ਸਾਲਾਂ ਲਈ ਬੈਸਟ ਵਿਸ਼ੇਸ।
ਸਰ, ਗਲਾਸੀ ਵਰਗਾ ਹੋਰ ਕੋਈ ਮੀਲ ਪੱਥਰ ਗੀਤ ਕ- ਕਦੋਂ ਲੈ ਕੇ ਆ ਰਹੇ ਹੋ ਦੁਬਾਰਾ?
ਉਹ ਆਉਂਦੇ ਰਹਿੰਦੇ ਨੇ, ਹੁਣ ਕਦੋਂ ਬਣਦਾ ਇਹ ਉੱਪਰ ਵਾਲੇ ਨੂੰ ਪਤਾ। ਗੀ- ਗੀਤ ਤਾਂ ਆਰਟਿਸਟ ਆਪਣਾ ਅਹ, ਜਿਹੜਾ ਹਿੱਟ ਹੁੰਦਾ, ਕੋਸ਼ਿਸ਼ ਕਰਦਾ ਦੁਬਾਰਾ ਉਦਾਂ ਦਾ ਕੋਈ ਕੁਝ ਹੋਵੇ, ਪਰ ਇਹ ਗੁਰੂ ਮਹਾਰਾਜ ਦੇ ਹੱਥ।
ਸੋ ਅੱਜ ਨੇਹਾ ਮੈਮ ਨਾਲ ਪਰਫਾਰਮ ਕਰਕੇ ਕਿੱਦਾਂ ਦਾ ਲੱਗਾ?
ਜੀ ਜੀ, ਨੇਹਾ ਮੈਮ ਤਾਂ ਆਲਵੇਜ਼, ਕਿਉਂਕਿ ਪੰਡਿਤ ਬਿਰਜੂ ਮਹਾਰਾਜ ਜੀ ਦੀ ਫੈਮਿਲੀ ਤੋਂ ਨੇ ਉਹ, ਔਰ ਖੂਬਸੂਰਤ ਗਾਉਂਦੇ ਨੇ, ਤੁਸੀਂ ਸੁਣ ਹੀ ਲਿਆ।
ਸਾਡੇ ਨੇਹਾ ਮੈਮ ਨੇ ਨੇਹਾ ਮੈਮ ਨੂੰ ਪੁੱਛਾਂਗੇ, ਨੇਹਾ ਮੈਮ, ਅੱਜ ਕਿੱਦਾਂ ਦਾ ਲੱਗਾ ਮਸਤੀ ਸਰ ਨਾਲ ਪਰਫਾਰਮ ਕਰਕੇ?
हमेशा ही अच्छा लगता है और अभी भी अच्छा ही लगा।
ਜੀ ਜੀ, ਕੀ ਕਹਿਣਾ ਚਾਹੋਗੇ, ਅੱਜ ਫਿਲਮ ਅਵਾਰਡ ਤੇ ਪਹੁੰਚੇ ਤੁਸੀਂ?
आ, बहुत अच्छा एक ਉਪਰਾਲਾ ਹੈ and I am sure specially for the media है, और अगर मीडिया को ऐसे ही you know boosting होती रही तो जो यंग लड़के लड़कियां जो इस फील्ड में आना चाहते हैं उनके लिए ये बहुत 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 अच्छा एक you know gesture है, so that they can think about their future in media.